ਬਈ ਜਿਹੜੇ ਐਤਕੀ ਪੰਜਾਬ 'ਚ ਹੜ੍ਹ ਆਏ ਵੇ ਆ ਤੇ ਉਹਨਾਂ ਬਾਰੇ ਆਪਾਂ ਜਿਹੜਾ ਕੀ ਕਰ ਰਹੇ ਹਾਂ?
ਗੁਰੂ ਰੂਪ ਸਾਧ ਸੰਗਤ ਜੀਓ, ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ। ਸੋ ਪਰਮੇਸ਼ਰ ਜੋ ਕੁਦਰਤ ਹੈ ਬੜੀ ਬੇਅੰਤ ਹੈ। ਇਹੀ ਜੋ ਪਾਣੀ ਸਾਡੇ ਜੀਵਨ ਲਈ ਵਰਦਾਨ ਹੈ, ਇਹੀ ਪਾਣੀ ਜਦੋਂ ਬਹੁਤ ਮਾਤਰਾ ਵਿੱਚ ਕਿਸੇ ਪਾਸੇ ਤੁਰਦਾ ਹੈ, ਉਹ ਵਿਨਾਸ਼ ਦਾ ਕਾਰਨ ਵੀ ਬਣ ਜਾਂਦਾ ਹੈ। ਉਸੇ ਦੇ ਤਹਿਤ ਪੰਜਾਬ ਦੇ ਕਾਫੀ ਹਿੱਸਿਆਂ ਦੇ ਵਿੱਚ, ਜਿਵੇਂ ਸੁਲਤਾਨਪੁਰ ਲੋਧੀ, ਤਰਨਤਾਰਨ ਸਾਹਿਬ, ਖਡੂਰ ਸਾਹਿਬ ਦੇ ਏਰੀਆ ਦੇ ਵਿੱਚ ਪਾਣੀ ਨੇ ਬੜੀ ਤਬਾਹੀ ਮਚਾਈ ਹੋਈ ਹੈ, ਬਿਆਸ ਪਾਣੀ ਨੇ, ਰਾਵੀ ਨੇ। ਸੋ ਅਸੀਂ ਪਹਿਲਾਂ ਵੀ ਜਦੋਂ ਸਾਡੇ ਇਲਾਕੇ ਦੇ ਵਿੱਚ ਰੋਪੜ ਦੇ ਹੜ੍ਹ ਆਏ, ਅਸੀਂ ਉਦੋਂ ਵੀ ਕਾਫੀ ਮਦਦ ਕੀਤੀ ਹੜ੍ਹਾਂ ਦੇ ਵਿੱਚ, ਕਰੋਨਾ ਦੇ ਵਿੱਚ ਵੀ, ਕਿਸਾਨ ਮੋਰਚੇ ਵਿੱਚ ਵੀ। ਸੋ ਸਾਡੇ ਆਪਣੇ ਮਨ ਨੇ ਹੀ ਕਿਹਾ, ਸਿੱਖ ਸੰਗਤਾਂ ਵੱਲੋਂ ਵੀ ਸਾਨੂੰ ਹੁਕਮ ਹੋਇਆ ਕਿ ਤੁਸੀਂ ਵੀ ਉੱਥੇ ਕੁਝ ਨਾ ਕੁਝ ਜ਼ਰੂਰ ਹਿੱਸਾ ਪਾ ਕੇ ਆਓ। ਭਾਵੇਂ ਸਾਡੇ ਲਿਜਾਣ ਦੇ ਨਾਲ ਲੋਕਾਂ ਨੂੰ ਪੂਰਨ ਤੌਰ 'ਤੇ ਰਿਆਇਤ ਨਹੀਂ ਮਿਲਣੀ, ਪਰ ਫਿਰ ਵੀ ਕੁਝ ਨਾ ਕੁਝ ਕਹਿ ਦਈਏ ਮੱਲ੍ਹਮ ਪੱਟੀ ਦਾ ਕੰਮ ਜ਼ਰੂਰ ਹੋਵੇਗਾ। ਸੋ ਮੈਂ ਆਪਣੇ ਇਲਾਕੇ ਨੂੰ ਸਾਰੇ ਨੂੰ ਬੇਨਤੀ ਕਰਾਂਗਾ ਕਿ ਜਦੋਂ ਸਾਡੇ ਇਲਾਕੇ ਦੇ ਵਿੱਚ ਹੜ੍ਹ ਆਏ, ਸਾਰੇ ਪੰਜਾਬ ਨੇ ਬੜੀ ਮਦਦ ਕੀਤੀ। ਸੋ ਸਾਡਾ ਵੀ ਫਰਜ਼ ਬਣਦਾ ਕਿ ਅਸੀਂ ਉਹਨਾਂ ਇਲਾਕਿਆਂ ਵਿੱਚ ਜਾ ਕੇ ਮਦਦ ਕਰੀਏ। ਸੋ ਅਸੀਂ ਸਿੱਖ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਤਿਆਰੀ ਕੀਤੀ ਹੈ ਕਿ ਪਸ਼ੂਆਂ ਦੇ ਲਈ, ਮਨੁੱਖ ਤਾਂ ਜਿੱਥੇ ਮਰਜ਼ੀ ਇੱਧਰ ਜਾ ਕੇ ਕੁਛ ਨਾ ਕੁਛ ਖਾ ਸਕਦਾ ਹੈ, ਪਸ਼ੂਆਂ ਦੇ ਲਈ ਜੋ ਸੁੱਕਾ ਚਾਰਾ ਹੈ, ਜਿਹਨੂੰ ਆਪਾਂ ਅਚਾਰ ਕਹਿ ਦਿੰਦੇ ਹਾਂ, ਉਹਦੀਆਂ ਪੰਡਾਂ ਲਿਜਾਣ ਦੀ ਅਸੀਂ ਤਿਆਰੀ ਕੀਤੀ ਹੈ। ਜੋ ਪੰਡ ਹੈ 1 ਕੁਇੰਟਲ ਦੀ ਹੁੰਦੀ ਹੈ, ਤਕਰੀਬਨ 600 ਰੁਪਏ ਦੀ ਆਉਂਦੀ ਹੈ। ਸੋ ਸਾਡਾ ਟੀਚਾ ਕਿ ਵੱਧ ਤੋਂ ਵੱਧ ਲੈ ਕੇ ਜਾਈਏ। ਸੋ ਜਿਸ ਕਿਸੇ ਨੇ ਵੀ ਸਹਿਯੋਗ ਦੇਣਾ ਹੈ, ਉਹ ਗੁਰਦੁਆਰਾ ਹੈੱਡ ਦਰਬਾਰ ਕੋਟ ਗ੍ਰੰਥ ਸਾਹਿਬ ਵਿਖੇ ਪਹੁੰਚਾ ਦੇਵੇ, ਭਾਵੇਂ ਪੰਡਾਂ ਪਹੁੰਚਾ ਦੇਣ ਅਚਾਰ ਦੀਆਂ ਤੇ ਭਾਵੇਂ ਮਾਇਆ ਭੇਜ ਦੇਣ। ਪਰ ਇਹ ਬੇਨਤੀ ਹੈ ਸੰਗਤਾਂ ਨੂੰ ਕਿ ਕੱਚਾ ਰਾਸ਼ਨ ਕੋਈ ਲੈ ਕੇ ਨਾ ਆਵੇ, ਨਾ ਬਸਤਰ ਲੈ ਕੇ ਆਵੇ, ਕਿਉਂਕਿ ਉੱਥੇ ਜੋ ਲੋੜ ਹੈ ਜ਼ਿਆਦਾ, ਉਹ ਸਿਰਫ ਡੰਗਰਾਂ ਦੇ ਚਾਰੇ ਦੀ ਲੋੜ ਹੈ, ਜਾਂ ਉਹਨਾਂ ਦੀ ਪੁੱਛ ਕੇ ਉਹਨਾਂ ਨੂੰ ਉੱਥੇ ਜਾ ਕੇ ਉਹਨਾਂ ਦੇ ਕੀ ਮੰਗਾਂ ਹਨ, ਕੀ ਲੋੜ ਹੈ, ਉਹ ਦੇਣ ਦੀ ਲੋੜ ਹੈ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਜਿਸ ਜਿਸ ਵੀ ਇਲਾਕੇ ਦੇ ਵਿੱਚ ਇਹ ਕੁਦਰਤੀ ਆਫਤ ਪਰਮੇਸ਼ਰ ਵੱਲੋਂ ਪਈ ਹੈ, ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਆਪਾਂ ਸਹਿਯੋਗ ਦਈਏ, ਤਾਂ ਕਿ ਉਹਨਾਂ ਨੂੰ ਆਪਾਂ ਇਸ ਸੰਕਟ ਵਿੱਚੋਂ ਕੱਢ ਕੇ ਕੁਝ ਨਾ ਕੁਝ ਰਾਹਤ ਦੇ ਸਕੀਏ। ਬੱਚਿਆਂ ਦੀ ਆਵਾਜ਼ ਸੀ ਲੋਕਾਂ ਤੱਕ, ਸੰਗਤ ਤੱਕ, ਸੰਗਤ ਦੀ ਆਵਾਜ਼ ਸਰਕਾਰ ਤੱਕ ਪਹੁੰਚਾਉਣ ਦੀ ਭਰਪੂਰ ਕੋਸ਼ਿਸ਼ ਕੀਤੀ ਹੈ। ਸੋ ਮਹਾਰਾਜ ਤੁਹਾਡੇ ਅਦਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।